ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਇੱਕ ਮੀਟਿੰਗ ਗੁਰਦੁਆਰਾ ਮੰਜੀ ਸਾਹਿਬ ਵਿਖੇ ਹੋਈ। ਇਸ ਮੀਟਿੰਗ ਵਿੱਚ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੀ ਪਹੁੰਚੇ। ਮੀਟਿੰਗ ਵਿੱਚ ਕਿਸਾਨ ਅੰਦੋਲਨ ਸੰਬੰਧੀ ਅਗਲੀ ਰਣਨੀਤੀ ਤੇ ਚਰਚਾ ਕੀਤੀ ਗਈ। ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਸੰਬੰਧੀ ਸਰਕਾਰ ਨੂੰ ਮੰਗ ਪੱਤਰ ਦੇਣ ਬਾਰੇ ਵਿਚਾਰ ਕੀਤਾ ਗਿਆ। ਪੰਧੇਰ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਕਿਸਾਨ ਮਜ਼ਦੂਰ ਏਕਤਾ ਮੋਰਚਾ ਦੀ ਮੀਟਿੰਗ ਵਿੱਚ ਕੁਝ ਮੁੱਦੇ ਵਿਚਾਰਨ ਤੋਂ ਰਹਿ ਗਏ ਸਨ ਅਤੇ ਉਨ੍ਹਾਂ ਤੇ ਵਿਚਾਰ ਕਰਨ ਲਈ ਅੱਜ ਇੱਥੇ ਦੁਬਾਰਾ ਮੀਟਿੰਗ ਕੀਤੀ ਹੈ।
ਜੀ ਪੰਧੇਰ ਸਾਹਿਬ, ਕਿ ਜਿਹੜੀ ਮੀਟਿੰਗ ਰੱਖੀ ਹੈ ਅੱਜ ਮੰਜੀ ਸਾਹਿਬ, ਕੀ ਮੁੱਦੇ ਕੀ ਨੇ?
ਆਹ ਦੇਖੋ, ਕਿਸਾਨ ਮਜ਼ਦੂਰ ਮੋਰਚੇ ਦੀ ਇੱਕ ਮੀਟਿੰਗ ਹੋਈ ਸੀ, ਉਹ 'ਚ ਵੀ ਕੁਝ ਮਸਲੇ ਰਹਿ ਗਏ ਸੀਗੇ। ਅੱਜ ਉੱਤੇ ਵਿਚਾਰ ਚਰਚਾ ਕਰ ਰਹੇ ਹਾਂ ਵੀ ਜਿਵੇਂ ਪੰਜਾਬ ਸਰਕਾਰ ਨੇ ਜੋ ਜ਼ਬਰ ਕੀਤਾ ਕੇਂਦਰ ਨਾਲ ਰਲ ਕੇ, ਜਿਵੇਂ ਮੋਰਚੇ ਠਾਲੇ, ਉਹਦੇ ਤੇ ਸਵਾਲ ਜਵਾਬ ਹੋ ਹੀ ਰਹੇ। ਤੁਹਾਨੂੰ ਪਤਾ ਜਿੱਥੇ ਕੋਈ ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ ਜਾ ਰਿਹਾ ਔਰ ਗਾਹਾਂ ਸਮਾਨ ਦੀ ਭਰਪਾਈ ਲਈ ਜਾਂ ਪੰਜਾਬ ਨਾਲ ਜੁੜੀਆਂ ਹੋਈਆਂ ਮੰਗਾਂ, ਉਹਨਾਂ ਉਹਨਾਂ ਦਾ ਮਸਲਿਆਂ ਦਾ ਹੱਲ ਕਿਵੇਂ ਕਰਵਾਉਣਾ। ਚਲੋ ਬਾਰਾਂ ਸੂਤਰੀ ਸਾਡਾ ਮੰਗ ਪੱਤਰ ਤਾਂ ਹੈਗਾ ਹੀ ਹੈਗਾ, ਉਹਨਾਂ ਸਾਰੇ ਮਸਲਿਆਂ ਤੇ ਅੱਜ ਚਰਚਾ ਕਰਾਂਗੇ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ ਜੀ?
ਨਹੀਂ, ਇਹ ਤਾਂ ਦੋਵੇਂ ਫੋਰਮ ਡਿਸੀਜਨ ਦੇ ਤਾਂ ਆਪਾਂ ਕਰਾਂਗੇ, ਫਿਰ ਦੂਜੇ ਫੋਰਮ ਨਾਲ ਗੱਲ ਕਰਾਂਗੇ। ਫਿਲਹਾਲ ਉਹਦਾ ਨਿਰਣੈ ਤਾਂ ਬਾਅਦ 'ਚ ਹੀ ਹੋਊਗਾ।
ਜਿਹੜੀ ਚਾਰ ਮਈ ਨੂੰ ਮੀਟਿੰਗ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ?
ਹਾਂ, ਉਹਦੇ ਤੇ ਵੀ ਦੇਖੋ ਜੋ ਪੰਜਾਬ ਸਰਕਾਰ ਨੇ ਕੀਤਾ ਹੈਗਾ ਜ਼ਬਰ ਜ਼ੁਲਮ, ਉਹਦੇ ਬਾਰੇ ਵਿਚਾਰ ਕਰ ਰਹੇ ਹੈਗੇ ਆ, ਵਿਚਾਰ ਕਰਕੇ ਉਹਦੀ ਅਨਾਉਂਸਮੈਂਟ ਕਰਾਂਗੇ।
ਇੱਕ ਪੰਧੇਰ ਸਾਹਿਬ, ਜਿਹੜੇ ਬੜੇ ਵਿਰੋਧੀ ਵੀ ਸਵਾਲ ਚੁੱਕ ਰਹੇ ਨੇ ਵੀ ਜਿਹੜੇ ਮੋਰਚਾ ਚੁੱਕਣ ਤੋਂ ਬਾਅਦ ਡੱਲੇਵਾਲ ਸਾਹਿਬ ਵੱਖਰੇ ਪ੍ਰੋਗਰਾਮ ਕਰ ਰਹੇ ਨੇ, ਤੁਸੀਂ ਵੱਖਰੇ ਕਰ ਰਹੇ ਹੋ ਜੀ।
ਇਹ ਦੇਖੋ ਜਥੇਬੰਦੀਆਂ ਨੂੰ ਦੇਖੋ, ਸਾਡੀ ਜਥੇਬੰਦੀ ਆਪਣੇ ਤੌਰ ਤੇ ਫੋਰਮ 'ਚੋਂ ਵੀ ਆਪੋ ਆਪਣੀਆਂ ਜਥੇਬੰਦੀਆਂ ਕਰ ਸਕਦੀਆਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਕੋਈ ਪ੍ਰੋਗਰਾਮ ਤਾਂ ਹੋਇਆ ਨਹੀਂ ਹੈਗਾ, ਆਪਣਾ ਐਮਐਲਏਆਂ ਦਾ ਸਾਂਝਾ ਹੀ ਆ। ਬੀਕੇਯੂ ਸਿੱਧੂਪੁਰ ਵੀ ਕਹਿੰਦੀ ਸੀ ਵੀ ਪਿੰਡਾਂ 'ਚ ਆਉਣਗੇ ਤੇ ਇਹਨਾਂ ਦਾ ਵਿਰੋਧ ਕਰੂ, ਆਪਣੇ ਫੋਰਮ ਵੀ ਕਹਿ ਰਿਹਾ, ਤੇ ਕੋਈ ਅਜਿਹਾ ਪ੍ਰੋਗਰਾਮ ਤੇ ਆਇਆ ਨਹੀਂ ਕਿ ਵੈਸੇ ਵੀ ਦੋਵਾਂ ਫੋਰਮਾਂ ਨੂੰ ਆਜ਼ਾਦੀ ਆਪਦਾ ਆਪਦਾ ਪ੍ਰੋਗਰਾਮ ਕਰਨ ਦੀ, ਮੈਨੂੰ ਨਹੀਂ ਲੱਗਦਾ ਕੋਈ ਅਜਿਹੀ ਗੱਲ ਹੈਗੀ ਹੈ।
ਅੱਜ ਦੀ ਮੀਟਿੰਗ 'ਚ ਕਿਹੜੇ ਮੁੱਦੇ ਵਿਚਾਰੇ ਜਾਣਗੇ?
ਹਾਂ, ਦੇਖੋ ਜਿਵੇਂ ਅਗਲਾ ਕੀ ਐਕਸ਼ਨ ਕਰੀਏ, ਠੀਕ ਆ, ਬਾਕੀ ਪੰਜਾਬ ਨਾਲ ਜੁੜੀਆਂ ਹੋਈਆਂ ਮੰਗ ਪੱਤਰ ਤੇ ਚਰਚਾ ਹੋਊਗੀ, ਠੀਕ ਹੈ ਜੀ, ਔਰ ਜੋ ਕੁਝ ਪੰਜਾਬ ਜਾਂ ਕੇਂਦਰ ਨੇ ਕੀਤਾ ਉੱਤੇ ਚਰਚਾ ਕਰਾਂਗੇ।
ਉਹ ਮੰਗ ਪੱਤਰ ਕਦੋਂ ਦੇਣਾ ਤੈਅ ਹੋਇਆ?
ਹਾਂ, ਦੇਖੋ ਫਿਲਹਾਲ ਤਾਂ ਤੇ ਪੰਜਾਬ ਨਾਲ ਜੁੜੀਆਂ ਹੋਈਆਂ ਮੰਗਾਂ ਤੇ ਚਰਚਾ ਕਰ ਰਹੇ ਹਾਂ। ਬਹੁਤ ਸਾਰੇ ਪੰਜਾਬ ਨਾਲ ਜੁੜੇ ਹੋਏ ਮੁੱਦੇ ਆ, ਗਾਂਹ ਆਉਣ ਵਾਲਾ ਬਿਜਲੀ ਵਾਲਾ ਸੰਕਟ ਆ, ਨਹਿਰੀ ਪਾਣੀ ਦਾ ਸੰਕਟ ਹੈਗਾ, ਹੁਣ ਕਣਕ ਗਈ ਹੋਈ ਆ ਮੰਡੀਆਂ 'ਚ, ਕੀ ਕਿਸਾਨਾਂ ਨੂੰ ਜੇ ਫਾਰਮ ਦੇ ਖਰਚੇ ਅਨੁਸਾਰ ਪੈਸੇ ਮਿਲ ਰਹੇ ਆ, ਬਹੁਤ ਸਾਰੇ ਹੋਰ ਮੁੱਦੇ ਨੇ, ਆਬਾਦਕਾਰ ਕਿਸਾਨਾਂ ਦੇ ਮੁੱਦੇ ਨੇ, ਬਹੁਤ ਸਾਰੇ ਮਸਲੇ ਨੇ ਜਿੱਥੇ ਚਰਚਾ ਕਰਨੀ।
ਜਿਸ ਤਰ੍ਹਾਂ ਦਾ ਬਾਈਕਾਟ ਦਾ ਜਾਂ ਵਿਰੋਧ ਦਾ ਤੁਸੀਂ ਕਹਿ ਰਹੇ ਹੋ ਜੀ, ਜਿਮਨੀ ਚੋਣਾਂ 'ਚ ਵੀ ਕੋਈ ਏਦਾਂ?
ਇਹ ਦੇਖੋ ਅਜੇ ਇਹ ਜਿਮਨੀ ਚੋਣ ਦਾ ਹਜੇ ਕੋਈ ਏਜੰਡਾ ਨਹੀਂ ਹੈਗਾ, ਜੇ ਕੁਝ ਹੋਊਗਾ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।